ਲੱਗ ਤੇ ਕਵਲ ਹੀ ਰਿਹਾ ਸੀ ਮੈਨੂੰ। ਯਾਰ ਤੂੰ ਕਵਲ ਨਹੀਂ ਆ?
ਆਹੋ, ਤੂੰ ਕੌਣ ਆ?
ਮੈਂ ਯਾਰ ਇਕੱਠੇ ਪੜ੍ਹਦੇ ਹੁੰਦੇ ਸੀ ਆਪਾਂ ਇੱਕੋ ਸਕੂਲ 'ਚ, ਭੁੱਲ ਗਿਆ?
ਉਹ ਅੱਛਾ ਅੱਛਾ ਰਾਜਾ, ਹੋਰ ਕੀ ਹਾਲ ਆ?
ਹਾਂ, ਕਿੱਦਾਂ, ਠੀਕ ਆ?
ਠੀਕ ਆ।
ਤੇ ਕਿੱਧਰ ਘੁੰਮਣ ਆ?
ਬਸ ਯਾਰ ਇਦਾਂ ਹੀ ਆਇਆ ਸੀ, ਮਾੜਾ ਜਿਹਾ ਬਾਹਰ ਆਇਆ ਸੀ।
ਅੱਛਾ ਅੱਛਾ, ਹੋਰ?
ਹੋਰ ਤੂੰ ਸੁਣਾ ਫਿਰ।
ਬਸ ਵਧੀਆ।
ਉਹ ਹੋਰ ਫੇਰ ਅੱਜ ਕੱਲ ਲੈ ਬਈ ਗੱਡੀ ਤੇਰੀ ਆ?
ਆਹੋ ਮੇਰੀ ਆ।
ਕਿਆ ਬਾਤ ਹੈ ਯਾਰ, ਟੋਰਾ ਸ਼ਾਰਾ ਬੜੀ ਕੱਢੀ ਅੱਜ ਕੱਲ ਹੈ ਫਿਰ।
ਬਸ ਫਿਰ ਕਿਰਪਾ ਹੋ ਗਈ ਮਾਲਕ ਦੀ। ਆ ਜਾ ਗੱਡੀ 'ਚ ਬਹਿੰਦੇ ਆ, ਚੱਲਦੇ ਆ ਨਾਲ ਤਾਂ।
ਚੱਲ। ਹੋਰ ਭਰਾ ਫਿਰ ਸੁਣਾ, ਠੀਕ ਆ?
ਬਸ ਠੀਕ ਆ, ਤੂੰ ਸੁਣਾ?
ਚੱਲੀਏ ਫਿਰ।
ਹਾਂ ਚੱਲ ਠੀਕ ਆ, ਚੱਲਦੇ ਆ ਆਪਾਂ। ਹਾਂ ਕੋਠੀ 'ਚ।
ਚੱਲ ਮੇਰਾ ਵੀਰ।
ਹੋਰ ਸੁਣਾ ਫਿਰ, ਕੀ ਹਾਲ ਚਾਲ ਹੈ ਤੇਰੇ?
ਉਹ ਬਸ ਯਾਰ ਚੱਲੀ ਜਾਂਦਾ ਗੁਜ਼ਾਰਾ ਆਪਣਾ, ਹੋਰ ਕੀ ਹੋਣਾ।
ਅੱਛਾ, ਕੀ ਗੱਲ, ਹੋਰ ਠੀਕ ਠਾਕ ਆ ਸਾਰਾ ਕੁਝ ਘਰ ਦਾ?
ਆ ਪਤਾ ਹੀ ਯਾਰ ਸਾਡੇ ਘਰ ਦੇ ਹਾਲਾਤਾਂ ਸ਼ੁਰੂ ਤੋਂ ਏਦਾਂ ਟਾਈਮ ਪਾਸ ਹੋਈ ਜਾ ਰਿਹਾ ਬਸ।
ਅੱਛਾ ਅੱਛਾ, ਹੋਰ?
ਬਾਹਰ ਚੱਲੀ ਜਾਂਦਾ। ਤੂੰ ਸੁਣਾ ਬਰੀ ਭਰਾ, ਅੱਜ ਕੱਲ ਮਾਰ ਮਾਰੀ ਹੈ ਫਿਰ।
ਬਸ ਏਦਾਂ ਹੀ ਆ, ਕਿਰਪਾ ਹੋ ਗਈ ਰੱਬ ਦੀ ਤੇ ਵਧੀਆ ਨੌਕਰੀ ਲੱਗੀ, ਫਿਰ ਤੁਹਾਨੂੰ ਪਤਾ ਹੀ ਅੱਗੇ ਫਿਰ।
ਹੈਂ। ਚੱਲ ਭਰਾ ਵਧੀਆ ਭਰਾ ਫਿਰ ਤੇ।
ਹਾਂ ਤੇ ਆ ਜਾ ਕੋਠੀ ਚੱਲਦੇ ਆ, ਆਪਣੀ ਕੋਠੀ ਬਣਾਈ ਆ ਮੈਂ ਬਹੁਤ ਵਧੀਆ, ਵੇਖੀ।
ਹਾਂ ਹਾਂ ਚੱਲ ਫਿਰ ਕੋਈ ਨੀ, ਵਿਖਾ ਮੈਨੂੰ ਕੋਠੀ ਭਲਾ।
ਹਾਂ ਆ ਜਾ ਫਿਰ, ਕਿਤੇ ਗੱਪ ਬਾਪ ਗੁੱਪ ਮਾਰਦੇ ਥੋੜੀ ਬਹੁਤੀ ਕੋਠੀ 'ਚ ਬਹਿ ਕੇ।
ਚੱਲ ਚੱਲ ਮੇਰਾ ਵੀਰ।
ਹੋਰ ਕੰਨੂ, ਕੀ ਹਾਲ ਚਾਲ ਆ?
ਬਸ ਵਧੀਆ ਯਾਰ, ਤੂੰ ਸੁਣਾ?
ਠੀਕ ਠਾਕ ਜੇ?
ਵਧੀਆ ਜੀ ਵਧੀਆ।
ਹੋਰ ਕੀ ਬਣਦਾ ਅੱਜ ਕੱਲ, ਕਿੱਥੇ ਰਹਿਣਾ?
ਠੀਕ ਠਾਕ। ਕੁਛ ਨੀ, ਵਿਹਲੇ ਝੋਨੇ ਲਵਾ ਲਏ, ਵਿਹਲੇ ਹੁਣ।
ਉਹ ਕੀ ਹਾਲ ਆ ਫਿਰ ਤੁਹਾਡਾ?
ਵੇਲੇ।
ਬਸ ਵਧੀਆ, ਤੂੰ ਸੁਣਾ?
ਹੋਰ ਸੁਣਾ, ਆ ਗਏ ਜੇ?
ਠੀਕ ਠਾਕ। ਓ ਵਧੀਆ।
ਹੋਰ?
ਵਾਹ ਵਧੀਆ, ਲਵਾ ਲਿਆ ਝੋਨਾ ਝਾਨਾ ਫਿਰ?
ਲੱਗ ਗਿਆ, ਲੱਗ ਗਿਆ ਕਿ।
ਲੱਗ ਗਿਆ ਕਿ ਹੋਰ।
ਹੈਂ? ਚੱਲੀਏ ਫਿਰ ਕਿਤੇ ਘੁੰਮਣ ਫਿਰਨ, ਅੱਜ ਐਤਵਾਰ ਆ ਫਿਰ।
ਚੱਲ ਜਾਂਦੇ ਆ ਯਾਰ, ਮੋਟਰਸਾਈਕਲ ਹੈਗਾ ਮੇਰੇ ਕੋਲ।
ਚੱਲ ਜਾਂਦੇ ਆ।
ਉਹ ਗੱਡੀ ਗੁੱਡੀ ਤੇ ਜਾਂਦੇ ਆ।
ਕੰਨੂ ਯਾਰ, ਤੇਰਾ ਯਾਰ ਹੈਗਾ ਰਾਜਾ, ਉਹਨੂੰ ਫੋਨ ਕਰਾਂ, ਗੱਡੀ ਬਾਰੇ ਪਤਾ ਤੇ ਕਰ।
ਆਹੋ ਆਹੋ ਯਾਰ, ਕਰ ਫੋਨ ਉਹਨੂੰ।
ਲਾ ਲੈਨੇ।
ਗੱਡੀ ਤੇ ਚੱਲਦੇ ਆ।
ਕਰ ਫੋਨ, ਕੀ ਕਹਿੰਦਾ, ਚੱਲੀਏ ਫਿਰ ਗਾ।
ਲਾਈ ਫੋਨ। ਆਹੋ, ਲਾ ਕੇ ਫੋਨ ਪੁੱਛ ਉਹਨੂੰ।
ਹਾਂ ਕਰਨ।
ਹਾਂ ਰਾਜਵੀਰ, ਕੀ ਹਾਲ ਆ?
ਹਾਂ ਵਧੀਆ ਵਧੀਆ।
ਯਾਰ ਗੱਡੀ ਚਾਹੀਦੀ ਸੀ, ਅੰਮ੍ਰਿਤਸਰ ਜਾਣਾ ਸੀ।
ਹਾਂ ਕੋਈ ਨਹੀਂ, ਆ ਜਾ।
ਚਲੋ ਠੀਕ ਆ।
ਤੇ ਏਦਾਂ ਕਰੀ, ਮੇਰੇ ਘਰੋਂ ਬੁਲਟ ਲਿਆਈ ਮੇਰਾ
ਘਰੋਂ ਬੁਲਟ ਲੈ ਆਵਾਂ ਫਿਰ ਮੈਂ?
ਤੇ ਗੱਡੀ ਲੈ ਜਾ ਫਿਰ, ਕੋਈ ਚੱਕਰ ਨਹੀਂ ਮੇਰਾ ਭਰਾ।
ਕਿੱਥੇ ਖੜੇ ਜੇ?
ਮੈਂ ਇੱਥੇ ਖੜਾ ਯਾਰ ਗੋਦਾਮਾਂ ਲਾਗੇ।
ਗੋਦਾਮਾਂ ਲਾਗੇ?
ਹਾਂ
ਚਲੋ ਠੀਕ ਆ, ਫਿਰ ਮੈਂ ਲੈ ਆਉਣਾ ਬੁਲਟ।
ਚੱਲ ਆ ਜਾ ਆ ਜਾ। ਓਕੇ।
ਉਹ ਬਣ ਗਈ ਯਾਰ ਗੱਲ।
ਬਣ ਗਈ ਫਿਰ।
ਤੁਸੀਂ ਹੋਵੋ ਤਿਆਰ ਤੇ ਮੈਂ ਗੱਡੀ ਲੈ ਕੇ ਆਉਣਾ ਹੁਣ।
ਚਲੋ ਫੇਰ ਚੱਲੀਏ, ਆਇਆ ਤਿਆਰ ਤੁਰ ਹੋਈ ਆ।
ਚੱਲੀਏ ਫਿਰ। ਚਲੋ ਫਿਰ, ਤਿਆਰ ਤਿਆਰ ਹੋਈਏ ਫਿਰ।
ਯਾਰ ਗੱਡੀ ਦੇਣੀ ਪੈਣੀ ਆ ਮੈਨੂੰ, ਮੇਰਾ ਭਰਾ ਹੈ ਛੋਟਾ, ਤੇ ਉਹ ਕਹਿੰਦੇ ਯਾਰ ਘੁੰਮਣ ਫਿਰਨ ਦਾ ਉਹਦਾ ਪ੍ਰੋਗਰਾਮ ਬਣ ਗਿਆ ਤੇ ਕਹਿ ਰਹੇ ਬਾਈ ਗੱਡੀ ਚਾਹੀਦੀ ਆ ਤੈਨੂੰ।
ਅੱਛਾ ਅੱਛਾ, ਦੇ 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 ਦੇ, ਕੋਈ ਚੱਕਰ ਨਹੀਂ ਯਾਰ। ਚੱਲ ਤੇਰੇ ਯਾਰ ਨੇ ਭਰਾ,
ਆ ਬਾਕੀ ਤੈਨੂੰ ਪਤਾ ਹੀ ਆ, ਹਾਂ ਤੈਨੂੰ ਪਤਾ ਹੀ ਆ, ਬਾਕੀ ਆਪਾਂ ਕੋਈ ਕਿਸੇ ਨੂੰ ਕਦੀ ਮਨਾ ਕੀਤਾ ਨਹੀਂ ਕੋਈ ਚੀਜ਼ ਦਾ। ਬਾਕੀ ਚਲੋ ਬਾਬੇ ਦੀ ਕਿਰਪਾ ਆ ਤੇ ਕਿਰਪਾ ਰਹਿਣੀ ਵੀ ਚਾਹੀਦੀ ਆ।
ਤੁਹਾਡੇ ਭਰਾ ਹੁਣ ਵੱਡੇ ਕੰਮ ਨੇ, ਕੀ ਕਹਿ ਸਕਦੇ ਭਰਾ। ਹਾਂ
ਕੋਈ ਨਹੀਂ, ਆਉਂਦੇ ਆ ਤੇ ਇੱਥੇ ਦੋ ਮਿੰਟ ਖੜਦੇ ਆ ਆਪਾਂ, ਉਹਦਾ ਵੇਟ ਕਰਦੇ ਆ।
ਚੱਲ ਕੋਈ ਗੱਲ ਨਹੀਂ।
ਤੇ ਬੁਲਟ ਲੈ ਕੇ ਆਉਂਦੇ ਆਪਣਾ ਬੁਲਟ।
ਹਾਂ ਠੀਕ ਹੈ, ਠੀਕ ਹੈ, ਚੱਲ ਠੀਕ, ਕੋਈ ਨਹੀਂ,
ਹਾਂ ਬੁਲਟ ਹੈਗਾ, ਆਪਾਂ ਫਿਰ ਬੁਲਟ ਤੇ ਜਾਂਦੇ ਆ ਘਰ।
ਚੱਲ ਠੀਕ ਹੈ, ਠੀਕ ਹੈ, ਬੁਲਾ ਲੈ ਵੀਰ ਨੂੰ, ਕੋਈ ਨਹੀਂ।
ਹਾਂ
ਕੋਈ ਆ ਗਿਆ ਤੇਰਾ ਯਾਰ ਮੇਰਾ, ਇਹੀ ਯਾਰ ਤੇਰਾ।
ਆ ਆ ਗਿਆ ਭਰਾ ਹੀ ਆਪਣਾ ਛੋਟਾ।
ਹਾਂ ਚੱਲ ਕੋਈ ਗੱਲ ਨਹੀਂ।
ਹੋਰ ਵੀਰ?
ਹੋਰ ਕਿੱਦਾਂ?
ਬਸ ਵਧੀਆ।
ਆ ਜਾ ਆ ਜਾ, ਵੇਖ ਲਾ ਕੋਠੀ ਮੇਰੀ, ਪੂਰੇ ਪਿੰਡ 'ਚ ਨਹੀਂ ਤੈਨੂੰ ਮਿਲਣੀ ਇਦਾਂ ਦੀ ਕੋਠੀ। ਹੈਗੀ ਕਿਸੇ ਦੀ ਕੋਠੀ ਏਦਾਂ?
ਨਹੀਂ ਯਾਰ,
ਆ ਜਾ, ਤੈਨੂੰ ਮੈਂ ਆਪਣੇ ਕਮਰੇ ਦਿਖਾਉਣਾ ਮੈਂ। ਦੇਖ ਲਾ ਕਮਰਾ ਮੇਰਾ, ਹੈਗੀ ਨਾ ਪੂਰੀ ਗੱਲਬਾਤ। ਏਦਾਂ ਹੀ ਏਸੀ ਲੱਗਾ ਪੰਜਾਂ ਕਮਰਿਆਂ 'ਚ ਤੇ ਏਦਾਂ ਹੀ ਆਲੀਸ਼ਾਨ ਲੱਗ ਘਰ ਬਣਾਇਆ ਆਪਣਾ, ਪੂਰੀ ਕੋਠੀ।
ਸੋਹਣਾ ਬਣਾਇਆ ਘਰ, ਸੋਹਣਾ।
ਵੇਖ ਲੈ ਵੇਖ ਲੈ, ਹੈਗੀ ਨਾ ਪੂਰੀ ਗੱਲਬਾਤ ਕਿਤੇ।
ਮੈਂ ਪੂਰੀ ਪੂਰੀ ਗੱਲਬਾਤ ਆ,
ਹਾਂ ਤੇ ਆਲੀਸ਼ਾਨ ਕੋਠੀ ਬਣਾਈ ਆ ਆਪਣੀ ਪੂਰੀ ਮੈਂ। ਹੋਰ ਆਇਆ ਬਾਹਰ, ਬਾਹਰ ਬਹਿ ਕੇ ਗੱਲਾਂ ਕਰਦੇ ਆ ਬਾਕੀ। ਹੋਰ ਵੇਖ ਲਈ ਕੋਠੀ ਮੇਰੀ,
ਸੋਹਣੀ ਹੈ ਕੋਠੀ ਤੇਰੀ।
ਹੈਗੀ ਕਿਤੇ ਪਿੰਡ ਚ ਇਹੋ ਜਿਹੀ ਗੱਲਬਾਤ?
ਨਹੀਂ ਨਹੀਂ ਯਾਰ।
ਬਾਈ ਜਦੋਂ ਦੀ ਮੈਂ ਨੌਕਰੀ ਕਰ ਰਿਹਾ ਨਾ ਤੇ ਮੇਰੀ ਜ਼ਿੰਦਗੀ ਦੀ ਅੱਧੀ ਕਮਾਈ ਆ ਕੋਠੀ ਤੇ ਲੱਗ ਗਈ ਆ। ਬਾਕੀ ਬਾਬੇ ਦੀ ਕਿਰਪਾ ਨਾਲ ਗੱਡੀ ਕੋਲੇ ਆ, ਬੁਲਟ ਕੋਲ ਆ, ਤੇ ਮੇਰੇ ਕੋਲ ਦੁਨੀਆ ਦੀ ਕਿਸੇ ਵੀ ਚੀਜ਼ ਦੀ ਕੋਈ ਘਾਟ ਨਹੀਂ ਆ। ਇੰਨੀ ਤੇ ਕਿਰਪਾ ਹੋਈ ਦੀ ਆ ਰੱਬ ਦੀ, ਬਾਕੀ ਮਿਹਨਤ ਪੂਰੀ ਕੀਤੀ ਆ। ਹੋਰ ਤੂੰ ਦੱਸ ਕੀ ਹੋ ਗਿਆ, ਕੀ ਸੋਚ ਰਿਹਾ? ਇਹੀ ਸੋਚ ਰਿਹਾ ਨਾ ਕਿ ਕਾਸ਼ ਮੇਰੇ ਤੋਂ ਵੀ ਐਡੀ ਵੱਡੀ ਕੋਠੀ ਹੁੰਦੀ, ਗੱਡੀ ਹੁੰਦੀ, ਕੋਲੇ ਬੁਲਟ ਹੁੰਦਾ। ਯਾਰ ਮੈਂ ਵੀ ਇਦਾਂ ਹੀ ਸੋਚਦਾ ਸੀ ਜਦੋਂ ਮੈਂ ਗਰੀਬ ਸੀ, ਤੇ ਅੱਜ ਬਾਬੇ ਦੀ ਕਿਰਪਾ ਨਾਲ ਸਾਰਾ ਕੁਝ ਮੇਰੇ ਕੋਲ ਹੈਗਾ ਆ।
ਬਾਈ ਇੱਕ ਗੱਲ ਕਵਾਂ, ਗੁੱਸਾ ਤਾਂ ਨਹੀਂ ਕਰੇਗਾ?
ਹਾਂਜੀ। ਨਹੀਂ ਨਹੀਂ, ਗੁੱਸਾ ਕਿਹੜੀ ਗੱਲ ਆ ਯਾਰ,
ਤੇਰੇ ਘਰ 'ਚ ਤੇ ਮੇਰੇ ਘਰ 'ਚ ਕੋਈ ਐਡਾ ਵੱਡਾ ਫਰਕ ਨਹੀਂ ਹੈਗਾ।
ਉਹ ਕਿੱਦਾਂ ਯਾਰ?
ਚੱਲ ਆ ਤੈਨੂੰ ਦੱਸਦਾ ਫਿਰ ਮੈਂ ਆਪਣਾ ਘਰ।
ਚੱਲ ਫਿਰ।
ਚੱਲ।
ਆ ਕਿੱਥੇ ਲੈ ਆਇਆ ਮੈਨੂੰ ਤੂੰ?
ਆਹੀ ਦਿਖਾਉਣ ਲਈ ਤੈਨੂੰ ਮੈਂ ਇੱਥੇ ਲੈ ਕੇ ਆਇਆ। ਤੇਰੇ ਨਾਲੋਂ ਵੱਧ ਅਮੀਰ ਤੇ ਮੇਰੇ ਨਾਲ ਵੱਧ ਗਰੀਬ ਬੰਦੇ ਦੀ ਇੱਥੇ ਆ ਕੇ ਹੈਸੀਅਤ ਤੇ ਇਨਸਾਨੀਅਤ ਇੱਕੋ ਜਿਹੀ ਹੋ ਜਾਂਦੀ ਆ। ਲੱਗੀ ਮੇਰੀ ਗੱਲ ਦੀ ਸਮਝ?
ਉਹ ਉਹ ਕਿੱਦਾਂ?
ਇੱਥੇ ਜਿੰਨਾ ਮਰਜ਼ੀ ਬੰਦਾ ਅਮੀਰ ਹੋਵੇ ਤੇ ਜਿੰਨਾ ਮਰਜ਼ੀ ਬੰਦਾ ਗਰੀਬ ਹੋਵੇ, ਮਰਨ ਤੋਂ ਬਾਅਦ ਇੱਥੇ ਦੋਨਾਂ ਨੂੰ ਜਗ੍ਹਾ ਬਰਾਬਰ ਹੀ ਮਿਲਦੀ ਆ। ਤੂੰ ਕਹਿੰਦਾ ਹੈ ਨਾ ਮੇਰੀ ਕੋਠੀ, ਮੇਰੀ ਕੋਠੀ ਅੰਦਰ ਏਸੀ ਲੱਗੇ ਆ, ਟੈਲਾਂ ਲੱਗੀਆਂ ਨੇ। ਜਦੋਂ ਤੂੰ ਮਰ ਗਿਆ ਨਾ, ਤੇਰੇ ਮਰਨ ਤੋਂ ਬਾਅਦ ਇੱਥੇ ਤੇਰਾ ਕੋਈ ਹੱਕ ਨਹੀਂ ਕੋਠੀ ਤੇ। ਆ ਜਾ ਕੇ ਆਪਣਾ ਐਂਡ ਇੱਥੇ ਹੀ ਹੈ ਸਾਰਾ। ਲੱਗੀ ਗੱਲ ਸਮਝ?
ਹਾਂ ਯਾਰ, ਸਹੀ ਕਹਿ ਰਿਹਾ ਯਾਰ ਤੂੰ,
ਤੈਨੂੰ ਮੈਂ ਪਤਾ ਇੰਨੀ ਗੱਲ ਕਿਉਂ ਕਹੀ ਘਰ ਵੀ ਤੇਰੇ ਘਰ 'ਚ ਤੇ ਮੇਰੇ ਘਰ 'ਚ ਕੋਈ ਫਰਕ ਨਹੀਂ ਹੈਗਾ। ਸਾਰਿਆਂ ਦਾ ਮਰਨ ਤੋਂ ਬਾਅਦ ਅਸਲੀ ਘਰ ਆਪਣਾ ਇਹੀ ਆ। ਲੱਗੀ ਸਮਝ ਗੱਲ ਮੇਰੀ ਕੋਈ?
ਸਹੀ ਕਹਿਣਾ ਯਾਰ ਤੂੰ ਕਵਲ। ਅੱਜ ਤੂੰ ਮੇਰੀ ਅੱਖਾਂ ਹੀ ਖੋਲਤੀਆਂ ਯਾਰ, ਤੇਰੀ ਮੇਰੀ ਵਿੱਚ ਕੁਛ ਨਹੀਂ ਰੱਖਿਆ ਯਾਰ। ਸਹੀ ਗੱਲ ਹੈ ਯਾਰ,
ਇੱਥੇ ਬੰਦਾ ਜਿੰਨਾ ਮਰਜ਼ੀ ਅਮੀਰ ਹੋਵੇ ਨਾ ਤੇ ਜਿੰਨਾ ਮਰਜ਼ੀ ਗਰੀਬ ਬੰਦਾ ਹੋਵੇ, ਮਰਨ ਤੋਂ ਬਾਅਦ ਆਪਣਾ ਅਸਲੀ ਘਰ ਇਹੀ ਆ, ਆਪਣਾ ਅਸਲੀ ਘਰ।
ਸਹੀ ਹੈ ਯਾਰ, ਤੇਰਾ ਔਰ ਮੇਰਾ ਅਸਲੀ ਘਰ ਇਹੋ ਹੀ ਹੈ ਯਾਰ, ਆ ਦੁਨੀਆ 'ਚ ਕੁਛ ਨਹੀਂ ਹੈ ਯਾਰ।
ਦੁਨੀਆ ਨੇ ਮਰਨ ਤੋਂ ਬਾਅਦ ਸਾਰਿਆਂ ਨੇ ਇੱਥੇ ਹੀ ਆਉਣਾ ਆ।
ਸਹੀ ਗੱਲ ਹੈ ਯਾਰ ਤੇਰੀ।
ਚੱਲ ਠੀਕ ਆ, ਲੱਗ ਗਈ ਸਮਝ ਗੱਲ ਮੇਰੀ?
ਹਾਂ, ਮੈਨੂੰ ਲੱਗ ਗਈ ਸਮਝ ਯਾਰ।
ਚੱਲ ਚੱਲੀਏ ਫਿਰ, ਹੈਂ?
ਹਾਂ, ਧੰਨਵਾਦ ਤੇਰਾ ਯਾਰ ਸਮਝਾਉਣ ਲਈ।
ਚੱਲ ਫਿਰ।